ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਨੀ ਮਨਵੀਰ, ਤੇਰੀ ਨਨਾਣ ਦਾ 8ਵਾਂ ਮਹੀਨਾ ਸ਼ੁਰੂ ਹੋ ਗਿਆ। ਹੁਣ ਬੱਚਾ ਹੋਣ ਤੱਕ ਉਸਨੇ ਇਸ ਘਰ ਵਿੱਚ ਰਹਿਣਾ ਹੈ। ਜੇ ਤੂੰ ਉਸਦੇ ਆਉਣ ਤੇ ਕੋਈ ਡਰਾਮਾ ਕੀਤਾ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ। ਤੈਨੂੰ ਮੇਰੀ ਸੁਮਨ ਧੀ ਦੀ ਸੇਵਾ ਚੰਗੇ ਤਰੀਕੇ ਨਾਲ ਕਰਨੀ ਪਵੇਗੀ। ਮਨਵੀਰ ਕੌਰ ਨੇ ਆਪਣੀ ਸੱਸ ਗੁਰਜੀਤ ਨੂੰ ਕਿਹਾ ਕਿ ਮੰਮੀ ਜੀ, ਫਿਰ ਘਰੇ ਕੋਈ ਕੰਮ ਵਾਲੀ ਰੱਖ ਲੈਂਦੇ ਹਾਂ, ਕਿਉਂਕਿ ਹਜੇ ਤਾਂ ਮੇਰੀ ਹਰਲੀਨ ਵੀ ਛੋਟੀ ਹੈ। ਇਹ ਸੁਣਦਿਆਂ ਹੀ ਉਸ ਦੀ ਸੱਸ ਗੁਰਜੀਤ ਕੌਰ ਨੇ ਕਿਹਾ ਕਿ ਫੇਰ ਕੀ ਹੋ ਗਿਆ ਜੇ ਹਰਲੀਨ ਛੋਟੀ ਹੈ, ਮੇਰੀ ਬੇਟੀ ਸੁਮਨ ਕਿਹੜਾ ਤੇਰੇ ਤੇ ਬੋਝ ਹੈ? ਘਰ ਵਿੱਚ ਕੰਮ ਵਾਲੀ ਦੀ ਕੀ ਲੋੜ ਹੈ? ਰੱਬ ਨੇ ਤੈਨੂੰ ਇਹ ਦੋ ਹੱਥ ਦਿੱਤੇ ਐ, ਇਹ ਕਿਸ ਦਿਨ ਕੰਮ ਆਉਣਗੇ। ਆਪਣੀ ਧੀ ਨੂੰ ਜ਼ਿਆਦਾ ਲਾਡ ਲਡਾਉਣ ਦੀ ਕੋਈ ਲੋੜ ਨਹੀਂ। ਚੁੱਪਚਾਪ ਮੇਰੀ ਸੁਮਨ ਧੀ ਲਈ ਕਮਰਾ ਖਾਲੀ ਕਰ ਦੇ, ਉਸਨੂੰ ਬਹੁਤ ਗਰਮੀ ਲੱਗਦੀ ਹੈ, ਇਸ ਲਈ ਉਸਨੇ ਏਸੀ ਵਾਲੇ ਕਮਰੇ ਵਿੱਚ ਹੀ ਪੈਣਾ ਹੈ। ਇਹ ਸੁਣ ਕੇ ਮਨਵੀਰ ਨੂੰ ਬਹੁਤ ਗੁੱਸਾ ਆਇਆ। ਉਹ ਮਨ ਹੀ ਮਨ ਸੋਚਣ ਲੱਗੀ ਕਿ ਇਹਨਾਂ ਦੀ ਕੁੜੀ ਲਈ ਹੁਣ ਮੈਨੂੰ ਆਪਣੀ ਹਰਲੀਨ ਨੂੰ ਗਰਮੀ ਵਿੱਚ ਰੱਖਣਾ ਪਵੇਗਾ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੀ ਧੀ ਨੂੰ ਵੀ ਤਾਂ ਗਰਮੀ ਲੱਗਦੀ ਹੈ। ਇਹਨਾਂ ਨੂੰ ਕਿਹੜਾ ਕਿਤੇ ਜ਼ਿਆਦਾ ਗਰਮੀ ਲੱਗਦੀ ਹੈ। ਨਾਲੇ ਇੰਨੇ ਮਹੀਨੇ ਪਹਿਲਾਂ ਪੇਕੇ ਆਉਣ ਦੀ ਕੀ ਲੋੜ ਸੀ? ਮੈਨੂੰ ਤਾਂ ਮੇਰੇ ਪੇਕੇ ਘਰ ਇਹਨਾਂ ਨੇ ਜਾਣ ਨਹੀਂ ਦਿੱਤਾ ਸੀ, ਫਿਰ ਅੱਜ ਆਪਣੀ ਕੁੜੀ ਨੂੰ ਇਸ ਘਰ ਵਿੱਚ ਕਿਵੇਂ ਬੁਲਾ ਲਿਆ? ਮੇਰੇ ਤੋਂ ਤਾਂ ਇਹਨਾਂ ਨੇ ਪੂਰੇ ਮਹੀਨੇ ਤੱਕ ਘਰ ਦਾ ਸਾਰਾ ਕੰਮ ਕਰਵਾਇਆ ਸੀ। ਮਨਵੀਰ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਕਿਹਾ ਕਿ ਤੁਹਾਡੀ ਮੰਮੀ ਮੈਨੂੰ ਕਮਰਾ ਖਾਲੀ ਕਰਨ ਲਈ ਕਹਿ ਰਹੀ ਹੈ, ਕਿਉਂਕਿ ਭੈਣ ਨੂੰ ਏਸੀ ਵਾਲੇ ਕਮਰੇ ਵਿੱਚ ਸ਼ਿਫਟ ਕਰਨਾ ਹੈ। ਜੇ ਹਰਲੀਨ ਰਾਤ ਨੂੰ ਗਰਮੀ ਦੇ ਕਰਕੇ ਰੋਣ ਲੱਗੀ ਤਾਂ ਫਿਰ ਕੌਣ ਚੁੱਪ ਕਰਵਾਵੇਗਾ? ਉਸਦੇ ਘਰ ਵਾਲੇ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਕੂਲਰ ਖਰੀਦ ਕੇ ਦੇ ਦਿੰਦਾ ਹਾਂ, ਤੂੰ ਫਿਕਰ ਨਾ ਕਰ। ਪਰ ਮਨਵੀਰ ਦੇ ਤਾਂ ਕਾਲਜੇ 'ਚ ਅੱਗ ਲੱਗੀ ਹੋਈ ਸੀ। ਸ਼ਾਮ ਦੇ ਸਮੇਂ ਗੁਰਜੀਤ ਕੌਰ ਨੇ ਆਪਣੀ ਨੂੰਹ ਮਨਵੀਰ ਨੂੰ ਕਿਹਾ ਕਿ ਹਜੇ ਤੱਕ ਕਿਉਂ ਨਹੀਂ ਕਮਰਾ ਖਾਲੀ ਕੀਤਾ? ਤੈਨੂੰ ਮੇਰੀ ਕਹੀ ਗੱਲ ਇੱਕ ਵਾਰ ਵਿੱਚ ਸਮਝ ਕਿਉਂ ਨਹੀਂ ਆਉਂਦੀ? ਮਨਵੀਰ ਨੇ ਕਿਹਾ ਕਿ ਮੰਮੀ ਜੀ, ਸੁਮਨ ਲਈ ਤੁਹਾਡੇ ਕਮਰੇ ਵਿੱਚ ਕੂਲਰ ਲਗਵਾ ਦੇਵਾਂਗੇ, ਨਾਲੇ ਰਾਤ ਨੂੰ ਤੁਸੀਂ ਦੋਨੋਂ ਗੱਲਾਂ ਬਾਤਾਂ ਵੀ ਕਰ ਲਿਆ ਕਰੋ। ਇਹ ਸੁਣ ਕੇ ਸੱਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਹ ਆਪਣੀ ਨੂੰਹ ਮਨਵੀਰ ਨੂੰ ਬੋਲਣ ਲੱਗੀ, ਵੱਡੀ ਆਈ ਕੂਲਰ ਵਾਲੀ, ਮੇਰੀ ਧੀ ਉਸ ਕਮਰੇ 'ਚ ਹੀ ਰਹੇਗੀ, ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ, ਆਪਣਾ ਦਿਮਾਗ ਚਲਾਉਣ ਦੀ ਕੋਈ ਜ਼ਰੂਰਤ ਨਹੀਂ, ਚੁੱਪ ਕਰਕੇ ਕੱਲ੍ਹ ਸਵੇਰ ਤੱਕ ਕਮਰਾ ਖਾਲੀ ਕਰ ਦੇ, ਜੇ ਨਾ ਕੀਤਾ ਤਾਂ ਵੇਖ ਲਵੀਂ ਉਸਦਾ ਅੰਜਾਮ ਕੀ ਹੋਵੇਗਾ। ਹੁਣ ਤਾਂ ਮਨਵੀਰ ਕੋਲ ਕੋਈ ਆਈਡੀਆ ਹੀ ਨਹੀਂ ਸੀ। ਉਸਨੂੰ ਮਜਬੂਰਨ ਕਮਰਾ ਖਾਲੀ ਕਰਨਾ ਪਿਆ ਅਤੇ ਆਪਣਾ ਸਮਾਨ ਦੂਜੇ ਕਮਰੇ ਵਿੱਚ ਸ਼ਿਫਟ ਕਰਨਾ ਪਿਆ। ਅਗਲੇ ਦਿਨ ਮਨਵੀਰ ਦੀ ਨਨਾਣ ਆਪਣੇ ਘਰ ਵਾਲੇ ਦੇ ਨਾਲ ਘਰ ਆ ਗਈ। ਮਨਵੀਰ ਦੀ ਸੱਸ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀ। ਉਹ ਵਾਰ-ਵਾਰ ਆਪਣੇ ਜਵਾਈ ਦੇ ਸਾਹਮਣੇ ਆਪਣੀ ਨੂੰਹ ਨੂੰ ਇਹੀ ਗੱਲ ਕਹਿ ਰਹੀ ਸੀ ਕਿ ਮਨਵੀਰ, ਹੁਣ ਤੈਨੂੰ ਆਪਣੀ ਨਨਾਣ ਦੀ ਚੰਗੀ ਤਰ੍ਹਾਂ ਸੇਵਾ ਕਰਨੀ ਪੈਣੀ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਣ ਦੇਣਾ। ਮਨਵੀਰ ਅੰਦਰ ਹੀ ਅੰਦਰ ਬਹੁਤ ਦੁਖੀ ਹੋ ਰਹੀ ਸੀ। ਉਸੇ ਦੌਰਾਨ ਉਸਦੀ ਧੀ ਹਰਲੀਨ ਰੋਣ ਲੱਗ ਪਈ ਤੇ ਮਨਵੀਰ ਹਰਲੀਨ ਦੇ ਕੋਲ ਚਲੀ ਗਈ। ਇੰਨੇ ਨੂੰ ਉਸਦੀ ਸੱਸ ਵੀ ਕਮਰੇ ਵਿੱਚ ਚਲੀ ਗਈ ਤੇ ਮਨਵੀਰ ਨੂੰ ਕਹਿਣ ਲੱਗੀ ਕਿ ਇਸਨੂੰ ਜ਼ਿਆਦਾ ਸਿਰ ਤੇ ਨਾ ਚੜ੍ਹਾ। ਜ਼ਿਆਦਾ ਲਾਡ ਪਿਆਰ ਕਰੇਂਗੀ ਤਾਂ ਵਿਗੜ ਜਾਵੇਗੀ, ਕਦੇ-ਕਦੇ ਇਸਨੂੰ ਰੋਣ ਵੀ ਦਿਆ ਕਰ। ਮਨਵੀਰ ਨੂੰ ਬਹੁਤ ਗੁੱਸਾ ਲੱਗਾ। ਉਸਨੇ ਬਾਹਰ ਆ ਕੇ ਸੁਮਨ ਦੇ ਪਤੀ ਦੇ ਸਾਹਮਣੇ ਇਹ ਗੱਲ ਕਹਿ ਦਿੱਤੀ ਕਿ ਮੰਮੀ ਜੀ, ਇੰਨੀ ਛੋਟੀ ਬੱਚੀ ਨੂੰ ਮੈਂ ਕਿਵੇਂ ਇਕੱਲਾ ਛੱਡ ਦਿਆਂ, ਹਜੇ ਤਾਂ 3 ਮਹੀਨਿਆਂ ਦੀ ਤਾਂ ਹੈ। ਉਸੇ ਸਮੇਂ ਉਸਦੀ ਨਨਾਣ ਸੁਮਨ ਕਹਿਣ ਲੱਗੀ ਕਿ ਭਰਜਾਈ, ਮੰਮੀ ਨੇ ਤਾਂ ਬਸ ਇਹੀ ਗੱਲ ਕਹੀ ਹੈ ਕਿ ਬੱਚੀ ਨੂੰ ਬੈੱਡ ਤੇ ਪਾਉਣ ਦੀ ਆਦਤ ਪਾਓ, ਜੇ ਤੁਸੀਂ ਹਰ ਸਮੇਂ ਉਸਦੇ ਨਾਲ-ਨਾਲ ਹੀ ਰਹੋਗੇ ਤਾਂ ਉਸਨੂੰ ਤੁਹਾਡੀ ਆਦਤ ਪੈ ਜਾਵੇਗੀ, ਫਿਰ ਘਰ ਦਾ ਕੰਮ ਕੌਣ ਕਰੇਗਾ? ਮਨਵੀਰ ਨੇ ਕਿਹਾ ਕਿ ਹਾਂਜੀ ਦੀਦੀ, ਇਸ ਲਈ ਤਾਂ ਮੈਂ ਮੰਮੀ ਨੂੰ ਕਿਹਾ ਸੀ ਕਿ ਘਰੇ ਕੰਮ ਵਾਲੀ ਲਾ ਲੈਂਦੇ ਆਂ। ਸੁਮਨ ਨੇ ਉਸਨੂੰ ਕਿਹਾ ਕਿ ਕੰਮ ਵਾਲੀ ਦੀ ਕੀ ਲੋੜ ਹੈ, ਘਰ 'ਚ ਇੰਨਾ ਵੀ ਕੰਮ ਨਹੀਂ ਜੋ ਕੰਮ ਵਾਲੀ ਦੀ ਲੋੜ ਪੈ ਗਈ। ਜਦ ਮੇਰੀ ਨਨਾਣ ਆਈ ਸੀ ਤਾਂ ਘਰ ਦੀ ਸਾਰੀ ਜ਼ਿੰਮੇਵਾਰੀ ਮੈਂ ਇਕੱਲੀ ਨੇ ਹੀ ਸਾਂਭੀ ਸੀ। ਮਨਵੀਰ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਉਸਦੀ ਨਨਾਣ ਨੇ ਵੀ ਉਸਨੂੰ ਉਲਟਾ ਹੀ ਜਵਾਬ ਦੇਣਾ ਹੈ ਅਤੇ ਆਪਣੀ ਮਾਂ ਦੇ ਪੱਖ ਵਿੱਚ ਹੀ ਗੱਲ ਕਰਨੀ ਹੈ। ਇਸ ਲਈ ਉਹ ਚੁੱਪ ਕਰਕੇ ਰਸੋਈ ਵਿੱਚ ਚਲੀ ਗਈ ਤੇ ਖਾਣੇ ਦਾ ਇੰਤਜ਼ਾਮ ਕਰਨ ਲੱਗੀ। ਜਦੋਂ ਸੁਮਨ ਦਾ ਘਰ ਵਾਲਾ ਚਲਾ ਗਿਆ ਤਾਂ ਸੁਮਨ ਕਹਿਣ ਲੱਗੀ ਕਿ ਮੰਮੀ, ਮੇਰਾ ਕਮਰਾ ਤਿਆਰ ਹੈ? ਤਾਂ ਗੁਰਜੀਤ ਕੌਰ ਨੇ ਉਸਨੂੰ ਕਿਹਾ ਕਿ ਸੁਮਨ, ਅੱਗੇ ਮੈਂ ਤੇਰੀ ਕਦੇ ਕਿਸੇ ਗੱਲ ਨੂੰ ਟਾਲਿਆ? ਮੈਨੂੰ ਤੇਰੀ ਹਰੇਕ ਗੱਲ ਦਾ ਖਿਆਲ ਰਹਿੰਦਾ, ਇਸ ਲਈ ਮੈਂ ਮਨਵੀਰ ਤੋਂ ਤੇਰੇ ਆਉਣ ਤੋਂ ਪਹਿਲਾਂ ਹੀ ਉਸਦਾ ਕਮਰਾ ਖਾਲੀ ਕਰਵਾ ਲਿਆ। ਜਾ ਮੇਰੀ ਬੇਟੀ, ਕਮਰੇ ਵਿੱਚ ਜਾ ਕੇ ਆਰਾਮ ਕਰ ਲੈ। ਸੁਮਨ ਨੇ ਕਿਹਾ ਕਿ ਮਾਂ, ਵੀਰਾ ਕਿੱਥੇ ਹੈ? ਤਾਂ ਗੁਰਜੀਤ ਕੌਰ ਨੇ ਕਿਹਾ ਕਿ ਉਹ ਤਾਂ ਆਪਣੇ ਕੰਮ ਤੇ ਗਿਆ। ਸੁਮਨ ਨੇ ਕਿਹਾ ਕਿ ਮੰਮੀ, ਵੀਰੇ ਨੂੰ ਫੋਨ ਕਰਕੇ ਕਹਿ ਦਿਓ ਕਿ ਆਉਣ ਲੱਗੇ ਮੇਰੇ ਵਾਸਤੇ ਸਮੋਸੇ ਖਾਣ ਲਈ ਲੈ ਕੇ ਆਉਣ। ਮਨਵੀਰ ਨੇ ਕਿਹਾ ਕਿ ਦੀਦੀ, ਇਸ ਹਾਲਤ ਵਿੱਚ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ।
ਇਹ ਗੱਲ ਸੁਣਦਿਆਂ ਹੀ ਸੁਮਨ ਆਪਣੀ ਭਰਜਾਈ ਨੂੰ ਕਹਿਣ ਲੱਗੀ ਕਿ ਭਰਜਾਈ, ਤੁਸੀਂ ਕੁਝ ਜ਼ਿਆਦਾ ਹੀ ਦਖਲ ਅੰਦਾਜ਼ੀ ਨਹੀਂ ਕਰਨ ਲੱਗ ਪਏ? ਮੈਨੂੰ ਤਾਂ ਸਮੋਸੇ ਖਾਣ ਤੋਂ ਕਦੇ ਡਾਕਟਰ ਨੇ ਮਨ੍ਹਾ ਨਹੀਂ ਕੀਤਾ, ਵੈਸੇ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਣੀ ਬੇਟੀ ਦਾ ਸਾਥ ਦਿੰਦੇ ਗੁਰਜੀਤ ਕੌਰ ਵੀ ਕਹਿਣ ਲੱਗੀ, ਹਾਂ ਮਨਵੀਰ, ਡਾਕਟਰ ਨੇ ਉਸਨੂੰ ਮਨ੍ਹਾ ਨਹੀਂ ਕੀਤਾ, ਫਿਰ ਉਸਨੂੰ ਮਨ੍ਹਾ ਕਰਨ ਵਾਲੀ ਤੂੰ ਕੌਣ ਹੁੰਨੀ ਆ? ਪੈਸੇ ਤੇਰੀ ਜੇਬ 'ਚੋਂ ਜਾ ਰਹੇ ਆ। ਉਸਦਾ ਭਰਾ ਐ, ਆਪਣੇ ਭਰਾ ਤੋਂ ਜੋ ਮਰਜ਼ੀ ਮੰਗਵਾਵੇ, ਤੈਨੂੰ ਕੀ ਦਿੱਕਤ? ਉਸੇ ਵੇਲੇ ਉਸਨੇ ਆਪਣੇ ਪੁੱਤ ਨੂੰ ਫੋਨ ਕਰਕੇ ਸਮੋਸੇ ਲਿਆਉਣ ਵਾਸਤੇ ਕਹਿ ਦਿੱਤਾ। ਸ਼ਾਮ ਦੇ ਟਾਈਮ ਰਾਜਵੀਰ ਸਾਰਿਆਂ ਵਾਸਤੇ ਸਮੋਸੇ ਲੈ ਆਇਆ। ਜਦ ਸਾਰੇ ਸਮੋਸੇ ਖਾਣ ਲੱਗੇ ਤਾਂ ਮਨਵੀਰ ਦੀ ਸੱਸ ਗੁਰਜੀਤ ਕੌਰ ਮਨਵੀਰ ਨੂੰ ਕਹਿਣ ਲੱਗੀ ਕਿ ਮਨਵੀਰ, ਤੂੰ ਥੋੜ੍ਹਾ ਜਿਹਾ ਹੀ ਖਾਵੀਂ, ਕਿਉਂਕਿ ਬੱਚੀ ਦੁੱਧ ਪੀਂਦੀ ਐ। ਇਸ ਗੱਲ 'ਤੇ ਉਸਦਾ ਪਤੀ ਰਾਜਵੀਰ ਵੀ ਆਪਣੀ ਮੰਮੀ ਦਾ ਸਾਥ ਦੇਣ ਲੱਗਾ। ਗੁੱਸੇ ਵਿੱਚ ਮਨਵੀਰ ਨੇ ਸਾਰਿਆਂ ਦੇ ਸਾਹਮਣੇ ਤਾਂ ਕੁਝ ਨਹੀਂ ਕਿਹਾ, ਪਰ ਜਦ ਕਮਰੇ ਵਿੱਚ ਆਈ ਤਾਂ ਉਹ ਰਾਜਵੀਰ ਨੂੰ ਆਪਣੇ ਮਨ ਦੀ ਗੱਲ ਕਹਿਣ ਲੱਗੀ ਕਿ ਜਦ ਤੁਹਾਡੀ ਭੈਣ ਗਰਭਵਤੀ ਹੋਣ ਦੇ ਬਾਵਜੂਦ ਵੀ ਇਹ ਚੀਜ਼ਾਂ ਖਾ ਸਕਦੀ ਐ ਤਾਂ ਫਿਰ ਮੈਂ ਕਿਉਂ ਨਹੀਂ ਖਾ ਸਕਦੀ? ਇਸ ਘਰ ਵਿੱਚ ਸਾਰੇ ਨਿਯਮ ਮੇਰੇ 'ਤੇ ਹੀ ਲਾਗੂ ਕਿਉਂ ਕੀਤੇ ਜਾਂਦੇ ਐ? ਉਸ ਦੀਆਂ ਅੱਖਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ। ਹੁਣ ਉਸਦੇ ਘਰ ਵਾਲੇ ਨੂੰ ਵੀ ਉਸਦੀ ਗੱਲ ਸਹੀ ਲੱਗੀ। ਮਨਵੀਰ ਨੇ ਕਿਹਾ ਕਿ ਭੁੱਖ ਨਾਲ ਮੇਰੀ ਜਾਨ ਨਿਕਲਦੀ ਪਈ ਐ, ਮੈਨੂੰ ਕੁਝ ਖਾਣ ਨੂੰ ਨਹੀਂ ਮਿਲਿਆ, ਹੁਣ ਮੈਂ ਬੱਚੀ ਨੂੰ ਦੁੱਧ ਕਿੱਥੋਂ ਦੇਵਾਂ? ਕੀ ਤੁਹਾਡੀ ਮੰਮੀ ਨੂੰ ਇੰਨੀ ਵੀ ਅਕਲ ਨਹੀਂ? ਉਹਨਾਂ ਦਾ ਸਾਰਾ ਧਿਆਨ ਆਪਣੀ ਧੀ ਵੱਲ ਐ, ਨਾ ਤਾਂ ਉਹਨਾਂ ਨੂੰ ਆਪਣੀ ਨੂੰਹ ਦੀ ਫਿਕਰ ਐ ਤੇ ਨਾ ਹੀ ਆਪਣੀ ਪੋਤੀ ਹਰਲੀਨ ਦੀ। ਇਹ ਸੁਣ ਕੇ ਉਸਦੇ ਘਰ ਵਾਲੇ ਰਾਜਵੀਰ ਨੇ ਤੁਰੰਤ ਆਪਣੀ ਘਰਵਾਲੀ ਲਈ ਖਾਣਾ ਆਰਡਰ ਕਰ ਦਿੱਤਾ। ਜਿਵੇਂ ਹੀ ਡੋਰ ਬੈਲ ਵੱਜੀ ਤਾਂ ਰਾਜਵੀਰ ਤੋਂ ਪਹਿਲਾਂ ਉਸਦੀ ਮਾਂ ਗੁਰਜੀਤ ਕੌਰ ਉੱਥੇ ਪਹੁੰਚ ਗਈ। ਜਦ ਰਾਜਵੀਰ ਨੇ ਆਰਡਰ ਵਾਲੇ ਪੈਕਟ ਫੜੇ ਤਾਂ ਉਸਦੀ ਮੰਮੀ ਦੇ ਚਿਹਰੇ 'ਤੇ ਗੁੱਸੇ ਦੇ ਹਾਵ-ਭਾਵ ਸਾਫ਼ ਨਜ਼ਰ ਆ ਰਹੇ ਸੀ। ਉਸਨੇ ਪੁੱਛ ਹੀ ਲਿਆ ਕਿ ਇਹ ਖਾਣਾ ਕਿਸਨੇ ਮੰਗਵਾਇਆ ਹੈ? ਰਾਜਵੀਰ ਨੇ ਕਿਹਾ, ਮੰਮੀ, ਮਨਵੀਰ ਨੇ ਖਾਣਾ ਨਹੀਂ ਖਾਧਾ, ਇਸ ਲਈ ਹਰਲੀਨ ਵੀ ਭੁੱਖੀ ਐ। ਉਸਦੀ ਮੰਮੀ ਕਹਿਣ ਲੱਗੀ ਕਿ ਘਰੇ ਕੁਝ ਬਣਾ ਲੈਂਦੀ, ਫਾਲਤੂ ਖਰਚਾ ਕਰਨ ਦੀ ਕੀ ਲੋੜ ਸੀ? ਰਾਜਵੀਰ ਨੇ ਆਪਣੀ ਮੰਮੀ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਤੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮਨਵੀਰ ਨੂੰ ਬਹੁਤ ਭੁੱਖ ਲੱਗੀ ਸੀ, ਇਸ ਲਈ ਉਹ ਜਲਦੀ ਨਾਲ ਖਾਣਾ ਖਾਣ ਲੱਗੀ। ਪਰ ਥੋੜ੍ਹੇ ਟਾਈਮ ਬਾਅਦ ਮਨਵੀਰ ਦੀ ਸੱਸ ਗੁਰਜੀਤ ਕੌਰ ਕਮਰੇ ਵਿੱਚ ਆ ਗਈ ਤੇ ਕਹਿਣ ਲੱਗੀ ਕਿ ਥੋੜ੍ਹਾ ਬਹੁਤਾ ਮੇਰੀ ਧੀ ਨੂੰ ਵੀ ਦੇ ਦੇ, ਉਸਨੂੰ ਵੀ ਭੁੱਖ ਲੱਗੀ ਹੈ। ਰਾਜਵੀਰ ਤਾਂ ਆਪਣੀ ਮੰਮੀ ਵੱਲ ਦੇਖਦਾ ਹੀ ਰਹਿ ਗਿਆ ਸੀ। ਉਸਨੇ ਕਿਹਾ ਕਿ ਮੰਮੀ, ਉਸਨੇ ਹੁਣੇ ਤਾਂ ਖਾਣਾ ਖਾਧਾ, ਫਿਰ ਉਸਨੂੰ ਫਿਰ ਭੁੱਖ ਕਿਵੇਂ ਲੱਗ ਗਈ?
ਇਸ ਗੱਲ ਤੇ ਗੁਰਜੀਤ ਕੌਰ ਕਹਿਣ ਲੱਗੀ ਕਿ ਇਸ ਹਾਲਤ ਵਿੱਚ ਵਾਰ-ਵਾਰ ਭੁੱਖ ਲੱਗਦੀ ਹੈ, ਵੈਸੇ ਵੀ ਮਨਵੀਰ ਨੇ ਕਿਹੜਾ ਇੰਨਾ ਹੀ ਖਾ ਲੈਣਾ, ਜੇ ਥੋੜ੍ਹਾ ਮੇਰੀ ਕੁੜੀ ਨੂੰ ਦੇ ਦੇਵੇਗੀ ਤਾਂ ਕੀ ਹੋ ਜਾਣਾ। ਮਨਵੀਰ ਰਾਤ ਦੇ ਸਮੇਂ ਕੋਈ ਲੜਾਈ ਝਗੜਾ ਨਹੀਂ ਚਾਹੁੰਦੀ ਸੀ, ਇਸ ਲਈ ਉਹ ਰਸੋਈ ਵਿੱਚ ਗਈ ਤੇ ਉਸਨੇ ਸਾਰਾ ਖਾਣਾ ਪਾ ਕੇ ਆਪਣੀ ਸੱਸ ਨੂੰ ਫੜਾ ਦਿੱਤਾ ਤੇ ਆ ਕੇ ਆਪਣੇ ਕਮਰੇ ਵਿੱਚ ਬੈਠ ਗਈ। ਰਾਜਵੀਰ ਨੇ ਉਸਨੂੰ ਪੁੱਛਿਆ ਕਿ ਖਾਣਾ ਕਿੱਥੇ ਹੈ? ਮਨਵੀਰ ਨੇ ਉਸਨੂੰ ਜਵਾਬ ਦਿੱਤਾ ਕਿ ਮੈਂ ਸਾਰਾ ਖਾਣਾ ਉਹਨਾਂ ਨੂੰ ਦੇ ਦਿੱਤਾ, ਉਹਨਾਂ ਦੀ ਨਜ਼ਰ ਤਾਂ ਹਮੇਸ਼ਾ ਮੇਰੇ ਖਾਣ ਪੀਣ ਵਿੱਚ ਹੀ ਰਹਿੰਦੀ ਹੈ। ਜਦ ਮੇਰੀ ਡਿਲੀਵਰੀ ਦਾ ਟਾਈਮ ਸੀ ਤਾਂ ਉਸ ਸਮੇਂ ਤੁਹਾਡੀ ਮੰਮੀ ਨੇ ਮੈਨੂੰ ਇਹ ਕਹਿ ਕੇ ਖਾਣ ਨਹੀਂ ਦਿੱਤਾ ਸੀ ਕਿ ਬੱਚਾ ਮੋਟਾ ਹੋ ਜਾਵੇਗਾ ਅਤੇ ਹੁਣ ਕੋਈ ਨਾ ਕੋਈ ਬਹਾਨਾ ਬਣਾ ਕੇ ਮੈਨੂੰ ਖਾਣ ਨਹੀਂ ਦਿੱਤਾ ਜਾਂਦਾ, ਪਰ ਆਪਣੀ ਧੀ ਲਈ ਸੱਸ ਨੂੰ ਸਾਰਾ ਕੁਝ ਯਾਦ ਆ ਜਾਂਦਾ। ਰਾਜਵੀਰ ਨੇ ਆਪਣੀ ਘਰਵਾਲੀ ਮਨਵੀਰ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਮਨਵੀਰ ਵੀ ਆਪਣੇ ਘਰਵਾਲੇ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਰਾਜਵੀਰ ਨੇ ਉਸਨੂੰ ਕਿਹਾ, ਮਨਵੀਰ, ਤੇਰੇ ਦਰਦ ਦਾ ਮੈਨੂੰ ਅੱਜ ਪਤਾ ਲੱਗਿਆ, ਪਰ ਹੁਣ ਇਸ ਜ਼ੁਲਮ ਦਾ ਜਵਾਬ ਤੈਨੂੰ ਹੀ ਦੇਣਾ ਪੈਣਾ। ਜੇ ਮੈਂ ਬੋਲਾਂਗਾ ਤਾਂ ਮੰਮੀ ਮੈਨੂੰ ਘਰਵਾਲੀ ਦਾ ਗੁਲਾਮ ਕਹਿਣਗੇ, ਜਿਸ ਵਜ੍ਹਾ ਕਰਕੇ ਤੇਰੇ ਨਾਲ ਜ਼ਿਆਦਾ ਜ਼ੁਲਮ ਹੋਵੇਗਾ। ਅੱਜ ਉਸਦੇ ਘਰਵਾਲੇ ਨੇ ਉਸਨੂੰ ਹਰੀ ਝੰਡੀ ਦੇ ਦਿੱਤੀ ਸੀ। ਉਸਨੇ ਸੋਚ ਲਿਆ ਸੀ ਕਿ ਹੁਣ ਉਹ ਕਿਸੇ ਦੀ ਨਹੀਂ ਸੁਣੇਗੀ, ਨਾ ਸੱਸ ਦੀ ਨਾ ਹੀ ਨਨਾਣ ਦੀ। ਅਗਲੇ ਦਿਨ ਸੁਬਾਹ-ਸੁਬਾਹ ਸੱਸ ਮਨਵੀਰ ਦੇ ਕਮਰੇ ਵਿੱਚ ਆ ਗਈ ਤੇ ਮਨਵੀਰ ਨੂੰ ਕਹਿਣ ਲੱਗੀ, ਕੁੜੇ ਮਨਵੀਰ, ਹਜੇ ਵੀ ਸੁੱਤੀ ਪਈ ਐਂ? ਤੂੰ ਬਾਹਰ ਦੇਖ ਕਿੱਡਾ ਦਿਨ ਚੜ੍ਹ ਗਿਆ, ਉੱਠ ਕੇ ਚਾਹ ਬਣਾ ਲੈ, ਨਾਲੇ ਰਾਜਵੀਰ ਦਾ ਖਾਣਾ ਕਿਹੜਾ ਕਿਸੇ ਨੇ ਬਾਹਰੋਂ ਆ ਕੇ ਬਣਾਉਣਾ। ਸੂਰਜ ਸਿਰ ਤੇ ਚੜ੍ਹ ਆਇਆ ਤੇ ਤੂੰ ਮਹਾਰਾਣੀਆਂ ਵਾਂਗ ਸੁੱਤੀ ਪਈ ਐਂ। ਕੰਮ ਤੇਰੀ ਮਾਂ ਨੇ ਨਹੀਂ ਕਰਕੇ ਜਾਣਾ। ਸੱਸ ਨੇ ਉਹਨਾਂ ਦੋਨਾਂ ਉੱਪਰੋਂ ਕੰਬਲ ਲਾਹ ਦਿੱਤਾ। ਮਨਵੀਰ ਨੇ ਗੁੱਸੇ ਵਿੱਚ ਕਿਹਾ ਕਿ ਸੁਮਨ ਵੀ ਤਾਂ ਹਜੇ ਤੱਕ ਸੁੱਤੀ ਪਈ ਐ। ਮੰਮੀ, ਹਰਲੀਨ ਸਾਰੀ ਰਾਤ ਨਹੀਂ ਸੁੱਤੀ, ਇਸ ਲਈ ਮੈਂ ਹਜੇ ਆਪਣੀ ਨੀਂਦ ਪੂਰੀ ਕਰਨੀ ਹੈ। ਉਸਦੀ ਸੱਸ ਨੇ ਕਿਹਾ ਕਿ ਅੱਛਾ, ਹੁਣ ਤੂੰ ਆਪਣੀ ਨਨਾਣ ਦੀਆਂ ਬਰਾਬਰੀਆਂ ਕਰੇਂਗੀ? ਉਹ ਤਾਂ ਪ੍ਰੈਗਨੈਂਟ ਐ, ਤੂੰ ਕਿਹੜਾ ਪ੍ਰੈਗਨੈਂਟ ਐ ਜਿਹੜਾ ਤੈਨੂੰ ਆਰਾਮ ਦੀ ਲੋੜ ਐ? ਮਨਵੀਰ ਨੇ ਕਿਹਾ ਕਿ ਮੰਮੀ ਜੀ, ਫਿਰ ਤੁਸੀਂ ਮੈਨੂੰ ਸੁਬਾਹ-ਸੁਬਾਹ ਕਿਉਂ ਉਠਾ ਦਿੰਦੇ ਸੀ? ਕਿਉਂ ਇਹ ਗੱਲ ਕਹਿੰਦੇ ਸੀ ਕਿ ਸੁਬਾਹ-ਸੁਬਾਹ ਉੱਠਣਾ ਬੱਚੇ ਦੇ ਲਈ ਚੰਗਾ ਹੁੰਦਾ? ਸੁਮਨ ਦੇ ਬੱਚੇ ਲਈ ਕੁਝ ਚੰਗਾ ਨਹੀਂ? ਸਾਰੇ ਨਿਯਮ ਤੁਸੀਂ ਮੇਰੇ ਤੇ ਹੀ ਕਿਉਂ ਲਾਗੂ ਕੀਤੇ ਸੀ?
ਰਾਜਵੀਰ ਉਹਨਾਂ ਦੋਨਾਂ ਦੀ ਬਹਿਸ ਦੇਖ ਕੇ ਬਾਥਰੂਮ ਵਿੱਚ ਚਲਾ ਗਿਆ। ਸੱਸ ਕਹਿਣ ਲੱਗੀ ਕਿ ਰਾਜਵੀਰ, ਤੇਰੇ ਸਾਹਮਣੇ ਤੇਰੀ ਘਰਵਾਲੀ ਕਿੰਨਾ ਬਕਵਾਸ ਕਰਦੀ ਹੈ ਤੇ ਤੂੰ ਅੱਗਿਓਂ ਕੁਝ ਬੋਲਦਾ ਵੀ ਨਹੀਂ। ਉਸਨੇ ਕਿਹਾ ਕਿ ਮੰਮੀ, ਮਨਵੀਰ ਠੀਕ ਹੀ ਤਾਂ ਕਹਿ ਰਹੀ ਹੈ। ਸਾਰੀ ਰਾਤ ਹਰਲੀਨ ਨੇ ਉਸਨੂੰ ਸੌਣ ਨਹੀਂ ਦਿੱਤਾ। ਹੁਣ ਉਸਨੂੰ ਨੀਂਦ ਹੀ ਆਉਣੀ ਹੈ, ਜੇ ਘੜੀ ਆਰਾਮ ਕਰ ਲਵੇਗੀ ਤਾਂ ਕੀ ਹੋਜੂ। ਇਹ ਸੁਣ ਕੇ ਗੁਰਜੀਤ ਕੌਰ ਬਹੁਤ ਗੁੱਸੇ ਵਿੱਚ ਬੋਲਣ ਲੱਗੀ, ਪਰ ਰਾਜਵੀਰ ਇਹ ਕਹਿ ਕੇ ਬਾਥਰੂਮ ਵਿੱਚ ਚਲਾ ਗਿਆ, ਮਨਵੀਰ, ਮੇਰੇ ਲਈ ਇੱਕ ਕੱਪ ਚਾਹ ਬਣਾ ਦੀਂ, ਨਾਸ਼ਤਾ ਮੈਂ ਆਪੇ ਕੰਪਨੀ 'ਚ ਦੇਖ ਲਵਾਂਗਾ। ਇਹ ਸੁਣ ਕੇ ਮਨਵੀਰ ਦੀ ਸੱਸ ਮੂੰਹ 'ਚ ਹੀ ਬੁੜ-ਬੁੜ ਕਰਨ ਲੱਗੀ ਕਿ ਅੱਜ ਦਾ ਨਜ਼ਾਰਾ ਦੂਸਰੇ ਦਿਨ ਤੋਂ ਅਲੱਗ ਹੈ। ਪਤਾ ਨਹੀਂ ਅੱਜ ਕੱਲ੍ਹ ਦੀਆਂ ਕਿਹੜੀਆਂ ਪੱਟੀ ਪੜ੍ਹਾਉਂਦੀਆਂ ਜਿਹੜੀਆਂ ਘਰ ਵਾਲੇ ਨੂੰ ਥੱਲੇ ਲਾ ਲੈਂਦੀਆਂ। ਹੁਣ ਤੱਕ ਮਨਵੀਰ ਨੇ ਬਹੁਤ ਬਰਦਾਸ਼ਤ ਕੀਤਾ ਸੀ। ਪਰ ਹੁਣ ਉਸਨੇ ਇਹ ਗੱਲ ਠਾਣ ਲਈ ਸੀ ਕਿ ਉਹ ਕੁਝ ਨਹੀਂ ਸਹੇਗੀ। ਗੁਰਜੀਤ ਕੌਰ ਨੇ ਕਿਹਾ ਸੀ ਕਿ ਮਨਵੀਰ, ਸੁਮਨ ਲਈ ਵੀ ਚਾਹ ਬਣਾ ਦੇ ਅਤੇ ਉਸਦੇ ਲਈ ਨਾਸ਼ਤਾ ਵੀ ਤਿਆਰ ਕਰ ਦੇ। ਮਨਵੀਰ ਚੁੱਪ-ਚਾਪ ਰਸੋਈ ਵਿੱਚ ਚਲੀ ਗਈ। ਉਸਨੇ ਆਪਣੀ ਨਨਾਣ ਸੁਮਨ ਲਈ ਦਲੀਆ ਬਣਾ ਦਿੱਤਾ। ਦਲੀਆ ਦੇਖਦੇ ਹੀ ਉਸਦੀ ਨਨਾਣ ਸੁਮਨ ਕਹਿਣ ਲੱਗੀ, ਤੁਹਾਨੂੰ ਚੰਗਾ ਭਲਾ ਪਤਾ ਹੈ ਕਿ ਮੈਂ ਦਲੀਆ ਨਹੀਂ ਖਾਂਦੀ, ਫਿਰ ਇਹ ਕਿਸਨੂੰ ਪੁੱਛ ਕੇ ਬਣਾਇਆ? ਉਹ ਆਪਣੀ ਮੰਮੀ ਨੂੰ ਕਹਿਣ ਲੱਗੀ, ਮੰਮੀ, ਭਰਜਾਈ ਤਾਂ ਹਮੇਸ਼ਾ ਇਸੇ ਤਰ੍ਹਾਂ ਹੀ ਕਰਦੀ ਐ। ਮੈਂ ਜਦ ਵੀ ਆਵਾਂ, ਭਰਜਾਈ ਦੇ ਨਖਰੇ ਸ਼ੁਰੂ ਹੋ ਜਾਂਦੇ ਐ। ਆਪਣੀ ਬੇਟੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਨਵੀਰ ਦੀ ਸੱਸ ਗੁਰਜੀਤ ਕੌਰ ਵੀ ਉਸਨੂੰ ਬੋਲਣ ਲੱਗੀ, ਕੀ ਲੋੜ ਸੀ ਤੈਨੂੰ ਦਲੀਆ ਬਣਾਉਣ ਦੀ? ਮਨਵੀਰ ਨੂੰ ਵੀ ਗੁੱਸਾ ਆ ਗਿਆ। ਉਸਨੇ ਵੀ ਆਪਣੀ ਸੱਸ ਨੂੰ ਉਸੇ ਦੀ ਭਾਸ਼ਾ ਵਿੱਚ ਹੀ ਜਵਾਬ ਦਿੱਤਾ ਕਿ ਮੰਮੀ ਜੀ, ਮੈਨੂੰ ਤਾਂ ਨੀਂਦ ਆ ਰਹੀ ਹੈ, ਤੁਹਾਡਾ ਜੋ ਦਿਲ ਕਰਦਾ ਤੁਸੀਂ ਸੁਮਨ ਨੂੰ ਬਣਾ ਕੇ ਦੇ ਦਿਓ, ਮੈਂ ਵੀ ਆਰਾਮ ਕਰਨਾ। ਗੁਰਜੀਤ ਕੌਰ ਤਾਂ ਹੁਣ ਸੋਚਾਂ ਵਿੱਚ ਪੈ ਚੁੱਕੀ ਸੀ ਕਿ ਆਖਿਰ ਮੇਰੀ ਨੂੰਹ ਮੇਰੀ ਗੱਲ ਕਿਉਂ ਨਹੀਂ ਮੰਨਦੀ ਪਈ। ਮਨਵੀਰ ਦੀ ਸੱਸ ਉਸਨੂੰ ਫਿਰ ਕਹਿਣ ਲੱਗੀ ਕਿ ਮੈਂ ਕਿੰਨੇ ਦਿਨਾਂ ਤੋਂ ਇਹ ਗੱਲ ਨੋਟ ਕਰ ਰਹੀ ਹਾਂ ਕਿ ਤੂੰ ਮੇਰੀ ਹਰ ਗੱਲ ਦਾ ਪੁੱਠਾ ਹੀ ਜਵਾਬ ਦਿੰਦੀ ਐਂ ਤੇ ਇਹ ਗੱਲ ਮੈਂ ਤੈਨੂੰ ਪਹਿਲਾਂ ਵੀ ਦੱਸੀ ਸੀ ਕਿ ਮੇਰੀ ਕੁੜੀ ਦੀ ਸੇਵਾ ਤੈਨੂੰ ਹੀ ਕਰਨੀ ਪੈਣੀ ਐ, ਤੂੰ ਅੱਗੋਂ ਨਖਰੇ ਕਰ ਕਰ ਦਿਖਾਉਂਦੀ ਐ, ਤੈਨੂੰ ਸ਼ਰਮ ਆਉਣੀ ਚਾਹੀਦੀ ਐ, ਤੇਰੀ ਨਨਾਣ ਗਰਭਵਤੀ ਐ। ਮਨਵੀਰ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਵੀ ਉਸ ਸਮੇਂ ਗਰਭਵਤੀ ਸੀ ਜਦ ਦੀਦੀ 3 ਮਹੀਨੇ ਦਾ ਕਹਿ ਕੇ ਇਸ ਘਰ 'ਚ ਮੇਰਾ ਖਿਆਲ ਰੱਖਣ ਲਈ ਆਈ ਸੀ ਤੇ ਸ਼ਗਨ ਦੇ ਤੌਰ 'ਤੇ ਮੇਰੇ ਘਰ ਵਾਲੇ ਤੋਂ 3000 ਰੁਪਇਆ ਵੀ ਲੈ ਕੇ ਗਈ ਸੀ। ਜਦ ਮੇਰਾ ਆਰਾਮ ਕਰਨ ਦਾ ਟਾਈਮ ਸੀ, ਉਸ ਵੇਲੇ ਤੁਸੀਂ ਮੇਰੇ ਤੋਂ ਹੀ ਘਰ ਦਾ ਕੰਮ ਕਰਵਾਇਆ ਸੀ। ਇਹ ਸੁਣ ਕੇ ਤਾਂ ਉਸ ਦੀ ਸੱਸ ਗੁਰਜੀਤ ਕੌਰ ਦੇ ਮੂੰਹ 'ਤੇ ਤਾਲਾ ਲੱਗ ਗਿਆ ਸੀ। ਉਹ ਗੁੱਸੇ ਵਿੱਚ ਆਪਣੀ ਧੀ ਦੇ ਕਮਰੇ ਵਿੱਚ ਚਲੀ ਗਈ। ਉਸਨੇ ਇਹ ਸਾਰੀ ਗੱਲ ਆਪਣੀ ਧੀ ਸੁਮਨ ਨੂੰ ਦੱਸੀ। ਉਸਦੀ ਧੀ ਗੁੱਸੇ ਵਿੱਚ ਕਹਿਣ ਲੱਗੀ ਕਿ ਇਸ ਨੂੰ ਤਾਂ ਮੈਂ ਹੁਣੇ ਹੀ ਦੱਸਦੀ ਆਂ, ਇਹ ਵੀਰੇ ਦੇ ਕਰਕੇ ਜ਼ਿਆਦਾ ਹੀ ਸਿਰ 'ਤੇ ਚੜ੍ਹੀ ਪਈ ਐ। ਉਹ ਗੁੱਸੇ ਵਿੱਚ ਆਪਣੀ ਭਰਜਾਈ ਦੇ ਕੋਲ ਚਲੀ ਗਈ ਅਤੇ ਕਹਿਣ ਲੱਗੀ, ਭਰਜਾਈ, ਤੁਹਾਡੇ ਮਾਤਾ-ਪਿਤਾ ਨੇ ਤੁਹਾਨੂੰ ਕਿਵੇਂ ਦੇ ਸੰਸਕਾਰ ਦਿੱਤੇ ਐ ਜੋ ਤੁਹਾਨੂੰ ਆਪਣੀ ਗਰਭਵਤੀ ਨਨਾਣ ਨੂੰ ਖਾਣਾ ਬਣਾ ਕੇ ਦੇਣ ਲੱਗੇ ਵੀ ਪਰੇਸ਼ਾਨੀ ਆਉਂਦੀ ਐ। ਜਦ ਤੁਸੀਂ ਗਰਭਵਤੀ ਸੀ ਤਾਂ ਮੈਂ ਆਪਣਾ ਘਰ-ਬਾਰ ਛੱਡ ਕੇ ਤੁਹਾਡੀ ਸੇਵਾ ਲਈ ਇੱਥੇ ਆ ਗਈ ਸੀ, ਪਰ ਤੁਸੀਂ ਤਾਂ ਹੁਣ ਹੱਦ ਹੀ ਪਾਰ ਕਰ ਦਿੱਤੀ। ਮਨਵੀਰ ਨੂੰ ਵੀ ਗੁੱਸਾ ਆ ਗਿਆ। ਉਸਨੇ ਕਿਹਾ, ਦੀਦੀ, ਕਿਹੜੀ ਸੇਵਾ ਦੀ ਗੱਲ ਕਰ ਰਹੇ ਹੋ? ਮੇਰੀ ਸੇਵਾ ਕਰਨ ਦੀ ਬਜਾਏ ਤੁਸੀਂ ਤਾਂ ਮੇਰੇ ਤੋਂ ਹੀ ਸੇਵਾ ਕਰਵਾ ਲਈ ਤੇ ਤੁਸੀਂ ਹੁਣ ਮੇਰੇ ਮੂੰਹ 'ਤੇ ਹੀ ਝੂਠ ਬੋਲੀ ਜਾ ਰਹੇ ਹੋ। ਕਿੰਨੇ-ਕਿੰਨੇ ਦਿਨ ਮੈਂ ਉਸ ਹਾਲਤ ਵਿੱਚ ਭੁੱਖੀ ਰਹਿੰਦੀ ਸੀ। ਇੰਨੇ ਨੂੰ ਸੁਮਨ ਆਪਣੀ ਭਰਜਾਈ ਮਨਵੀਰ 'ਤੇ ਹੱਥ ਚੁੱਕਣ ਲੱਗੀ ਤਾਂ ਮਨਵੀਰ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, ਦੀਦੀ, ਹੁਣ ਨਹੀਂ, ਹੁਣ ਮੈਂ ਪਹਿਲਾਂ ਵਾਲੀ ਮਨਵੀਰ ਨਹੀਂ ਆਂ ਜੋ ਤੁਹਾਡੇ ਜ਼ੁਲਮ ਸਹਿੰਦੀ ਰਹਾਂਗੀ। ਹੁਣ ਮੈਂ ਤੁਹਾਡਾ ਇੱਕ ਵੀ ਜ਼ੁਲਮ ਬਰਦਾਸ਼ਤ ਨਹੀਂ ਕਰਨਾ। ਮੇਰੇ ਕੋਲ ਜਿੰਨਾ ਕੰਮ ਹੋਵੇਗਾ, ਮੈਂ ਓਨਾ ਹੀ ਕੰਮ ਕਰਾਂਗੀ। ਮੈਂ ਕਿਸੇ ਦੇ ਫਾਲਤੂ ਨਖਰੇ ਚੱਕਣ ਦਾ ਠੇਕਾ ਨਹੀਂ ਲਿਆ। ਉਹ ਆਪਣੀ ਹਰਲੀਨ ਲਈ ਦੁੱਧ ਲੈ ਕੇ ਕਮਰੇ ਵਿੱਚ ਚਲੀ ਗਈ ਅਤੇ ਉਸਦੀ ਸੱਸ ਗੁਰਜੀਤ ਤੇ ਨਨਾਣ ਸੁਮਨ ਉਸ ਨੂੰ ਵੇਖਦੀਆਂ ਹੀ ਰਹਿ ਗਈਆਂ। ਗੁਰਜੀਤ ਕੌਰ ਕਹਿਣ ਲੱਗੀ ਕਿ ਅੱਜ ਤਾਂ ਘਰ ਦਾ ਝਾੜੂ ਪੋਚਾ ਤੱਕ ਵੀ ਨਹੀਂ ਹੋਇਆ ਤੇ ਇਹ ਮਹਾਰਾਣੀ ਸੌਣ ਵੀ ਚਲੀ ਗਈ। ਪਤਾ ਨਹੀਂ ਇਹਨੇ ਕੀ ਸੋਚਿਆ। ਆ ਲੈਣ ਦੇ ਰਾਜਵੀਰ ਨੂੰ, ਮੈਂ ਉਸਦੇ ਨਾਲ ਗੱਲ ਕਰਕੇ ਰਹਾਂਗੀ ਕਿ ਜਾਂ ਤਾਂ ਇਸ ਨੂੰ ਸੰਭਾਲ ਲੈ, ਨਹੀਂ ਤਾਂ ਇਸ ਨੂੰ ਪੇਕੇ ਘਰ ਛੱਡ ਆ। ਤਕਰੀਬਨ ਦੁਪਹਿਰ ਦੇ ਸਮੇਂ ਮਨਵੀਰ ਨਹਾ ਕੇ ਰਸੋਈ ਵਿੱਚ ਰੋਟੀ ਬਣਾਉਣ ਚਲੀ ਗਈ ਤੇ ਗੁਰਜੀਤ ਵੀ ਗੁੱਸੇ ਵਿੱਚ ਭੜਕੀ ਹੋਈ ਰਸੋਈ ਵਿੱਚ ਪਹੁੰਚੀ ਅਤੇ ਮਨਵੀਰ ਨੂੰ ਕਹਿਣ ਲੱਗੀ ਕਿ ਮਨਵੀਰ, ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਰਿਹਾ। ਅੱਜ ਤਾਂ ਘਰ ਦਾ ਝਾੜੂ ਪੋਚਾ ਤੱਕ ਵੀ ਨਹੀਂ ਕੀਤਾ, ਸਵੇਰ ਦਾ ਉਵੇਂ ਹੀ ਪਿਆ। ਜੇ ਤਾਂ ਤੂੰ ਇਸ ਘਰ 'ਚ ਰਹਿਣਾ ਤਾਂ ਬੰਦਿਆਂ ਵਾਂਗ ਰਹਿਣਾ ਪੈਣਾ, ਨਹੀਂ ਤਾਂ ਤੁਰਦੀ ਬਣ। ਉਸਨੇ ਕਿਹਾ, ਠੀਕ ਹੈ ਮੰਮੀ ਜੀ, ਮੈਂ ਤਾਂ ਚਲੀ ਜਾਵਾਂਗੀ, ਪਰ ਤੁਹਾਡੀ ਨਖਰਿਆਂ ਵਾਲੀ ਕੁੜੀ ਦੀ ਤੁਹਾਨੂੰ ਹੀ ਦੇਖਭਾਲ ਕਰਨੀ ਪਵੇਗੀ। ਵੈਸੇ ਵੀ ਇਸ ਹਾਲਤ ਵਿੱਚ ਤੁਹਾਡੀ ਕੁੜੀ ਨੂੰ ਘਰ ਦੇ ਕੰਮ, ਸਾਫ਼ ਸਫਾਈ ਜ਼ਿਆਦਾ ਹੀ ਕਰਨੀ ਚਾਹੀਦੀ ਹੈ, ਕਿਉਂਕਿ ਤੁਸੀਂ ਵੀ ਮੈਨੂੰ ਇਹੀ ਗੱਲ ਕਹੀ ਸੀ ਕਿ ਪ੍ਰੈਗਨੈਂਸੀ ਵਿੱਚ ਕੰਮ ਕਰਨਾ ਬਹੁਤ ਚੰਗਾ ਹੁੰਦਾ, ਨਹੀਂ ਤਾਂ ਡਿਲੀਵਰੀ ਸਮੇਂ ਪ੍ਰੋਬਲਮ ਆਉਂਦੀ ਹੈ। ਇਹੀ ਗੱਲ ਕਹਿ ਕੇ ਤੁਸੀਂ ਮੇਰੇ ਤੋਂ ਤਾਂ ਬਹੁਤ ਕੰਮ ਕਰਵਾਇਆ ਸੀ, ਆਪਣੀ ਕੁੜੀ ਨੂੰ ਵੀ ਕੰਮ 'ਤੇ ਲਾ ਲਓ। ਇਹ ਸੁਣ ਕੇ ਗੁਰਜੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕਹਿਣ ਲੱਗੀ ਕਿ ਜ਼ਿਆਦਾ ਬੋਲਣ ਦੀ ਲੋੜ ਨਹੀਂ, ਜੇ ਜ਼ਿਆਦਾ ਜ਼ਬਾਨ ਚਲਾਵੇਂਗੀ ਤਾਂ ਤੇਰੀ ਜ਼ਬਾਨ ਕੱਟ ਦੇਵਾਂਗੀ। ਥੋੜ੍ਹੇ ਦਿਨਾਂ ਤੋਂ ਤੂੰ ਕੁਝ ਜ਼ਿਆਦਾ ਹੀ ਬੋਲਣ ਲੱਗ ਪਈ ਐਂ, ਹੁਣ ਤੂੰ ਮੇਰੀ ਧੀ ਤੋਂ ਕੰਮ ਕਰਵਾਵੇਂਗੀ। ਮਨਵੀਰ ਨੇ ਕਿਹਾ ਕਿ ਮੰਮੀ ਜੀ, ਮੈਂ ਵੀ ਤਾਂ ਤੁਹਾਡੀ ਹੀ ਭਾਸ਼ਾ ਬੋਲਦੀ ਹਾਂ ਜੋ ਤੁਸੀਂ ਮੈਨੂੰ ਸਿਖਾਈ ਹੈ, ਫਿਰ ਇਹਦੇ ਵਿੱਚ ਗਲਤ ਕੀ ਹੈ? ਇੰਨੇ ਨੂੰ ਮਨਵੀਰ ਦੀ ਨਨਾਣ ਸੁਮਨ ਵੀ ਉੱਥੇ ਪਹੁੰਚ ਗਈ ਤੇ ਕਹਿਣ ਲੱਗੀ ਕਿ ਮਨਵੀਰ, ਤੂੰ ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਕਾਹਤੋਂ ਸੁਣਾਉਂਦੀ ਐ? ਮਨਵੀਰ ਨੇ ਕਿਹਾ ਕਿ ਸੁਮਨ, ਮੈਂ ਤਾਂ ਤੁਹਾਡੇ ਨਾਲ ਉਹੀ ਕਰਦੀ ਹਾਂ ਜੋ ਤੁਸੀਂ ਮੇਰੇ ਨਾਲ ਕੀਤਾ। ਜੇ ਉਸ ਸਮੇਂ ਮੇਰੀ ਮੰਮੀ ਮੇਰਾ ਖਿਆਲ ਨਾ ਰੱਖਦੀ ਤਾਂ ਪਤਾ ਨਹੀਂ ਮੇਰਾ ਕੀ ਬਣਨਾ ਸੀ। ਤਾਂ ਗੁਰਜੀਤ ਕੌਰ ਕਹਿਣ ਲੱਗੀ, ਹਾਂ ਹਾਂ, ਤੇਰੀ ਮੰਮੀ ਨੇ ਹੀ ਤੈਨੂੰ ਵਿਗਾੜਿਆ, ਉਹਨੇ ਹੀ ਤੈਨੂੰ ਪੱਟੀਆਂ ਪੜ੍ਹਾਈਆਂ, ਤਾਂ ਹੀ ਤਾਂ ਤੂੰ ਸਾਡੇ ਨਾਲ ਜ਼ਬਾਨ ਲੜਾ ਰਹੀ ਐਂ। ਤੈਨੂੰ ਤਾਂ ਵੱਡੇ ਛੋਟੇ ਨਾਲ ਬੋਲਣ ਦੀ ਵੀ ਅਕਲ ਨਹੀਂ, ਤੈਨੂੰ ਤਾਂ ਆਪਣੀ ਨਨਾਣ ਦੀ ਸੇਵਾ ਕਰਨੀ ਚਾਹੀਦੀ ਐ, ਤੂੰ ਉਸਨੂੰ ਹੀ ਪਰੇਸ਼ਾਨ ਕਰੀ ਜਾਂਦੀ ਐ। ਮਨਵੀਰ ਨੇ ਕਿਹਾ, ਮੰਮੀ ਜੀ, ਹਜੇ ਤਾਂ ਮੈਂ ਪਰੇਸ਼ਾਨ ਕੀਤਾ ਹੀ ਕਦੋਂ ਐ? ਜੇ ਮੇਰੇ ਮਨ ਵਿੱਚ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਮੈਂ ਕਮਰਾ ਨਹੀਂ ਸੀ ਦੇਣਾ। ਗੁਰਜੀਤ ਦੇ ਲਈ ਹੁਣ ਆਪਣੀ ਨੂੰਹ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋ ਰਿਹਾ ਸੀ, ਕਿਉਂਕਿ ਉਸਦੀ ਨੂੰਹ ਉਸਦੀ ਹਰ ਗੱਲ 'ਤੇ ਜਵਾਬ ਪਹਿਲਾਂ ਹੀ ਤਿਆਰ ਰੱਖਦੀ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਨਵੀਰ ਨੇ ਉਹਨਾਂ ਦੋਨਾਂ ਵਾਸਤੇ ਰੋਟੀ ਬਣਾਈ ਤੇ ਉਹਨਾਂ ਦੇ ਸਾਹਮਣੇ ਜਾ ਕੇ ਰੱਖ ਦਿੱਤੀ। ਸੁਮਨ ਉਸਨੂੰ ਫੇਰ ਬੋਲਣ ਲੱਗੀ, ਮੇਰੇ ਲਈ ਖਿਚੜੀ ਕਿਉਂ ਬਣਾਈ? ਮੈਂ ਖਿਚੜੀ ਨਹੀਂ ਖਾਣੀ, ਤੁਸੀਂ ਮੇਰੇ ਲਈ ਬਰਗਰ ਮੰਗਵਾ ਕੇ ਦਿਓ। ਇਸ ਗੱਲ 'ਤੇ ਮਨਵੀਰ ਨੇ ਝੱਟ ਹੀ ਸੁਮਨ ਨੂੰ ਜਵਾਬ ਦਿੱਤਾ, ਸੁਮਨ ਦੀਦੀ, ਤੁਸੀਂ ਯਾਦ ਕਰੋ, ਰਾਤ ਦੇ ਸਮੇਂ ਮੈਨੂੰ ਬੇਹਾ ਖਾਣਾ ਦਿੰਦੇ ਸੀ। ਉਹ ਖਾਣਾ ਖਾਣ ਨਾਲ ਮੇਰੇ ਪੇਟ ਵਿੱਚ ਕਿੰਨੀ ਪ੍ਰੋਬਲਮ ਹੁੰਦੀ ਸੀ, ਇਸ ਗੱਲ ਦਾ ਤਾਂ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ। ਇਸ ਲਈ ਮੈਂ ਤੁਹਾਡੇ ਵਾਸਤੇ ਦਲੀਆ ਬਣਾਇਆ। ਜੇ ਤੁਸੀਂ ਮਸਾਲੇ ਵਾਲੀਆਂ ਚੀਜ਼ਾਂ ਖਾਓਗੇ ਤਾਂ ਤੁਹਾਨੂੰ ਤੇ ਤੁਹਾਡੇ ਬੱਚੇ ਨੂੰ ਪ੍ਰੋਬਲਮ ਹੋਵੇਗੀ, ਕਿਉਂਕਿ ਇਹ ਗੱਲ ਮੈਨੂੰ ਮੇਰੀ ਸੱਸ ਤੋਂ ਹੀ ਸਿੱਖਣ ਨੂੰ ਮਿਲੀ ਹੈ। ਮੈਂ ਤੁਹਾਡੀ ਬਹੁਤ ਫਿਕਰ ਕਰਦੀ ਹਾਂ, ਬਸ ਇਸ ਲਈ ਤੁਹਾਡੇ ਲਈ ਇਹ ਸਭ ਕਰ ਰਹੀ ਹਾਂ। ਸੁਮਨ ਅੱਖਾਂ ਖੋਲ੍ਹ ਕੇ ਮਨਵੀਰ ਨੂੰ ਦੇਖਦੀ ਹੀ ਰਹਿ ਗਈ। ਹੁਣ ਕਿਤੇ ਨਾ ਕਿਤੇ ਸੱਸ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਣ ਲੱਗ ਪਿਆ ਸੀ ਕਿ ਉਸਦੀ ਨੂੰਹ ਠੀਕ ਕਹਿ ਰਹੀ ਹੈ। ਖੈਰ, ਉਹ ਆਪਣੀ ਧੀ ਸੁਮਨ ਦੇ ਕਰਕੇ ਚੁੱਪ ਰਹੀ। ਸ਼ਾਮ ਦੇ ਸਮੇਂ ਸੁਮਨ ਨੇ ਆਪਣੇ ਭਰਾ ਨੂੰ ਫੋਨ ਕਰਕੇ ਇਹ ਗੱਲ ਕਹਿ ਦਿੱਤੀ ਕਿ ਵੀਰੇ, ਮੇਰੇ ਵਾਸਤੇ ਪੀਜ਼ਾ ਲੈ ਕੇ ਆਇਓ। ਭਰਜਾਈ ਨੇ ਤਾਂ ਮੈਨੂੰ ਕੁਝ ਖਾਣ ਲਈ ਦਿੱਤਾ ਹੀ ਨਹੀਂ। ਕਦੇ ਮੈਨੂੰ ਖਿਚੜੀ ਬਣਾ ਕੇ ਦਿੰਦੀ ਹੈ ਤੇ ਕਦੇ ਦਲੀਆ। ਜੇ ਰੱਬ ਨਾ ਕਰੇ ਮੇਰੇ ਬੱਚੇ ਨੂੰ ਕੁਝ ਹੋ ਗਿਆ ਤਾਂ ਮੈਂ ਆਪਣੀ ਸੱਸ ਨੂੰ ਕੀ ਜਵਾਬ ਦੇਵਾਂਗੀ? ਉਹਨਾਂ ਨੇ ਤਾਂ ਮੈਨੂੰ ਇਸ ਲਈ ਇੱਥੇ ਭੇਜਿਆ ਕਿ ਪੇਕੇ ਘਰ ਜਾ ਕੇ ਮੈਂ ਆਰਾਮ ਕਰਾਂ, ਆਪਣੀ ਸਿਹਤ ਦਾ ਧਿਆਨ ਰੱਖਾਂ, ਪਰ ਇਸ ਤਰ੍ਹਾਂ ਮੇਰੀ ਸਿਹਤ ਦਾ ਧਿਆਨ ਕਿਵੇਂ ਰੱਖਿਆ ਜਾਵੇਗਾ? ਮਨਵੀਰ ਨੇ ਕਿਹਾ ਕਿ ਖਾਣ ਨੂੰ ਦਿਲ ਤਾਂ ਮੇਰਾ ਵੀ ਬਹੁਤ ਕਰਦਾ ਸੀ, ਪਰ ਤੁਸੀਂ ਮੈਨੂੰ ਖਾਣ ਨਹੀਂ ਦਿੱਤਾ ਤੇ ਨਾ ਹੀ ਮੰਮੀ ਜੀ ਨੇ। ਯਾਦ ਆਇਆ ਜਾਂ ਫਿਰ ਕਰਵਾਵਾਂ, ਜਦੋਂ ਤੁਸੀਂ ਸਾਰੇ ਜਣੇ ਮੇਰੇ ਸਾਹਮਣੇ ਵਧੀਆ-ਵਧੀਆ ਚੀਜ਼ਾਂ ਖਾਂਦੇ ਸੀ ਤੇ ਮੰਮੀ ਜੀ ਮੇਰੇ ਲਈ ਦੋ ਵਾਰ ਦਾ ਦਲੀਆ ਇੱਕ ਵਾਰ 'ਚ ਹੀ ਬਣਾ ਦਿੰਦੀ ਸੀ ਤੇ ਮੈਨੂੰ ਬੇਹਾ ਦਲੀਆ ਖਾਣਾ ਪੈਂਦਾ ਸੀ। ਤੁਹਾਨੂੰ ਵੀ ਯਾਦ ਹੀ ਹੋਣਾ ਜਦ ਮੈਂ ਆਪਣੇ ਘਰ ਵਾਲੇ ਨੂੰ ਇਹ ਗੱਲ ਕਹੀ ਸੀ ਕਿ ਮੇਰਾ ਆਹ ਚੀਜ਼ਾਂ ਖਾਣ ਨੂੰ ਮਨ ਕਰਦਾ, ਪਰ ਤੁਸੀਂ ਮੈਨੂੰ ਅੱਗਿਓਂ ਇਹ ਜਵਾਬ ਦਿੱਤਾ ਸੀ ਕਿ ਥੋੜ੍ਹਾ ਬਹੁਤਾ ਆਪਣੇ ਬੱਚੇ ਦਾ ਧਿਆਨ ਰੱਖ, ਆਪਣੇ ਸਵਾਦ ਨਾ ਦੇਖ। ਇਹ ਗੱਲ ਸੁਣ ਕੇ ਸੁਮਨ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਚੁੱਕੀਆਂ ਸੀ। ਰਾਜਵੀਰ ਨੇ ਮਨਵੀਰ ਨੂੰ ਕਿਹਾ ਕਿ ਹੁਣ ਬੱਸ ਵੀ ਕਰੋ, ਮੈਂ ਲੈ ਆਉਣਾ, ਅੱਜ ਆਪਾਂ ਸਾਰੇ ਜਣੇ ਉਹੀ ਖਾਵਾਂਗੇ। ਉਸਦਾ ਘਰ ਵਾਲਾ ਸਾਰਿਆਂ ਲਈ ਪੀਜ਼ਾ ਲੈ ਆਇਆ। ਗੁਰਜੀਤ ਦੀ ਹਿੰਮਤ ਨਾ ਹੋਈ ਉਹ ਆਪਣੀ ਨੂੰਹ ਨੂੰ ਮਨ੍ਹਾ ਕਰ ਸਕੇ। ਮਨਵੀਰ ਨੂੰ ਮਹਿਸੂਸ ਹੋ ਗਿਆ ਸੀ ਕਿ ਉਸਦੇ ਕਦਮਾਂ ਤੋਂ ਹੀ ਸਾਬਤ ਹੋ ਰਿਹਾ ਸੀ, ਜੇ ਉਹ ਆਪਣੇ ਲਈ ਨਹੀਂ ਲੜੇਗੀ ਤਾਂ ਫਿਰ ਉਸ 'ਤੇ ਜ਼ੁਲਮ ਵੱਧਦਾ ਹੀ ਜਾਵੇਗਾ। ਰਾਤ ਨੂੰ ਸਾਰਿਆਂ ਦੇ ਸੌਣ ਤੋਂ ਬਾਅਦ ਮਨਵੀਰ ਦੀ ਧੀ ਗੁਰਲੀਨ ਉੱਚੀ-ਉੱਚੀ ਰੋਣ ਲੱਗੀ, ਕਿਉਂਕਿ ਉਸਨੂੰ ਗਰਮੀ ਲੱਗ ਰਹੀ ਸੀ। ਉਸਨੇ ਸੋਚਿਆ ਕਿ ਬਾਹਰ ਵਿਹੜੇ ਵਿੱਚ ਘੁਮਾ ਲੈਂਦੀ ਹਾਂ, ਬਾਹਰਲੀ ਹਵਾ ਨਾਲ ਕੀ ਪਤਾ ਉਹ ਚੁੱਪ ਹੀ ਹੋ ਜਾਵੇ, ਪਰ ਹਰਲੀਨ ਤਾਂ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਇੰਨੇ ਨੂੰ ਸੁਮਨ ਆਪਣੇ ਕਮਰੇ 'ਚੋਂ ਬਾਹਰ ਆ ਗਈ ਤੇ ਕਹਿਣ ਲੱਗੀ, ਕੀ ਰੌਲਾ ਪਾਇਆ ਹੋਇਆ, ਤੁਹਾਨੂੰ ਪਤਾ ਹੈ ਨਾ ਕਿ ਮੈਨੂੰ ਮਸਾਂ ਨੀਂਦ ਆਉਂਦੀ ਹੈ, ਇਹਨੂੰ ਚੁੱਪ ਨਹੀਂ ਕਰਵਾ ਸਕਦੇ? ਇਹ ਗੱਲ ਸੁਣ ਕੇ ਮਨਵੀਰ ਨੂੰ ਬਹੁਤ ਗੁੱਸਾ ਆਇਆ। ਉਸਨੇ ਕਿਹਾ ਕਿ ਬੱਚੀ ਗਰਮੀ ਦੇ ਕਰਕੇ ਰੋ ਰਹੀ ਹੈ, ਕਿਉਂਕਿ ਉਸਦਾ ਕਮਰਾ ਤਾਂ ਉਸਦੀ ਭੂਆ ਨੇ ਰੋਕ ਰੱਖਿਆ। ਹੁਣ ਮੈਂ ਬੱਚੀ ਨੂੰ ਕਿਵੇਂ ਸਮਝਾਵਾਂ ਕਿ ਏਸੀ ਵਾਲਾ ਕਮਰਾ ਹਜੇ ਆਪਾਂ ਨੂੰ ਨਹੀਂ ਮਿਲ ਸਕਦਾ। ਇਹ ਗੱਲ ਸੁਣ ਕੇ ਤਾਂ ਸੁਮਨ ਸੁੰਨ ਰਹਿ ਗਈ ਸੀ। ਉਹ ਇਹ ਸੋਚ ਕੇ ਵੀ ਹੈਰਾਨ ਸੀ ਕਿ ਕਿੱਥੇ ਮੇਰੀ ਭਰਜਾਈ ਦੇ ਮੂੰਹ 'ਚੋਂ ਇੱਕ ਬੋਲ ਨਹੀਂ ਸੀ ਨਿਕਲਦਾ ਹੁੰਦਾ ਤੇ ਕਿੱਥੇ ਹੁਣ ਉਹ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਉਹ ਰੌਲਾ ਪਾਉਂਦੀ ਹੋਈ ਆਪਣੀ ਮੰਮੀ ਕੋਲ ਚਲੀ ਗਈ ਤੇ ਕਹਿਣ ਲੱਗੀ ਕਿ ਤੁਹਾਡੀ ਪੋਤੀ ਨੇ ਤਾਂ ਰੋ-ਰੋ ਕੇ ਘਰ ਸਿਰ 'ਤੇ ਚੁੱਕਿਆ ਪਿਆ, ਜਾਓ ਉਸਨੂੰ ਚੁੱਪ ਕਰਵਾਓ, ਨਹੀਂ ਤਾਂ ਮੈਂ ਆਪਣੇ ਘਰ ਚਲੇ ਜਾਣਾ। ਇਹ ਗੱਲ ਸੁਣ ਕੇ ਗੁਰਜੀਤ ਕੌਰ ਨੇ ਕਿਹਾ ਕਿ ਪੁੱਤ, ਬੱਚੇ ਰੋਂਦੇ ਹੀ ਹੁੰਦੇ ਆ, ਜਦੋਂ ਤੇਰਾ ਹੋ ਜਾਵੇਗਾ ਫੇਰ ਤੈਨੂੰ ਪਤਾ ਲੱਗੇਗਾ ਕਿ ਬੱਚੇ ਕਿੰਨਾ ਤੰਗ ਕਰਦੇ ਐ, ਇਹ ਤਾਂ ਰੋਜ਼ ਹੀ ਰੋਂਦੀ ਐ ਤੇ ਮਨਵੀਰ ਇਸਨੂੰ ਬਾਹਰ ਆ ਕੇ ਚੁੱਪ ਕਰਵਾਉਂਦੀ ਐ। ਇਹ ਗੱਲ ਸੁਣ ਕੇ ਸੁਮਨ ਆਪਣੀ ਮੰਮੀ ਨੂੰ ਕਹਿਣ ਲੱਗੀ ਕਿ ਮੇਰੇ ਨਾਲੋਂ ਜ਼ਿਆਦਾ ਹੁਣ ਤੁਹਾਨੂੰ ਇਹਨਾਂ ਦੀ ਫਿਕਰ ਹੋ ਰਹੀ ਐ, ਜੇ ਮੇਰੀ ਨੀਂਦ ਨਾ ਪੂਰੀ ਹੋਈ ਤਾਂ ਮੇਰਾ BP high ਹੋ ਜਾਣਾ। ਉਸਦੀ ਮੰਮੀ ਹੱਥ ਫੜ ਕੇ ਉਸਨੂੰ ਅੰਦਰ ਲੈ ਗਈ। ਮਨਵੀਰ ਥੱਪ ਥਪਾ ਕੇ ਆਪਣੀ ਧੀ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਗੁਰਲੀਨ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਅਗਲੀ ਸਵੇਰ ਸੁਮਨ ਨੇ ਹੋਰ ਹੀ ਡਰਾਮਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਮੰਮੀ ਨੂੰ ਕਿਹਾ ਕਿ ਤੁਹਾਡੀ ਪੋਤੀ ਨੇ ਤਾਂ ਸਾਰੀ ਰਾਤ ਮੈਨੂੰ ਸੌਣ ਨਹੀਂ ਦਿੱਤਾ। ਮੇਰਾ ਪੇਕਾ ਘਰ ਹੁਣ ਮੈਨੂੰ ਪੇਕਾ ਘਰ ਨਹੀਂ ਲੱਗ ਰਿਹਾ। ਜਦੋਂ ਦੀ ਮੈਂ ਇਸ ਘਰ ਵਿੱਚ ਆਈ ਹਾਂ, ਤੁਹਾਡੀ ਨੂੰਹ ਦੇ ਤਾਂ ਡਰਾਮੇ ਸ਼ੁਰੂ ਕੀਤੇ ਹੋਏ ਆ। ਹੁਣ ਇਸ ਹਾਲਾਤ ਵਿੱਚ ਭਲਾ ਮੇਰੀ ਸੇਵਾ ਕੌਣ ਕਰੇਗਾ? ਮਨਵੀਰ ਵੀ ਕੋਲ ਹੀ ਖੜ੍ਹੀ ਇਹ ਸਭ ਗੱਲਾਂ ਸੁਣ ਰਹੀ ਸੀ। ਉਸਨੇ ਤੁਰੰਤ ਹੀ ਇਹ ਗੱਲ ਕਹੀ ਕਿ ਸੁਮਨ, ਜਿਵੇਂ ਮੇਰੀ ਸੇਵਾ ਲਈ ਮੇਰੀ ਮੰਮੀ ਇਸ ਘਰ ਵਿੱਚ ਚਲੀ ਆਈ ਸੀ, ਇਸੇ ਤਰ੍ਹਾਂ ਤੁਸੀਂ ਵੀ ਆਪਣੀ ਸੇਵਾ ਲਈ ਮੰਮੀ ਜੀ ਨੂੰ ਸਹੁਰੇ ਘਰ ਲਿਜਾ ਸਕਦੇ ਹੋ, ਤਾਂ ਜੋ ਉਹ ਤੁਹਾਡੀ ਸੇਵਾ ਕਰ ਸਕਣ। ਇਹ ਸੁਣ ਕੇ ਤਾਂ ਉਹ ਦੋਨੋਂ ਮਾਵਾਂ ਧੀਆਂ ਹੈਰਾਨ ਹੀ ਰਹਿ ਗਈਆਂ। ਸੁਮਨ ਨੇ ਕਿਹਾ ਕਿ ਨਹੀਂ ਨਹੀਂ, ਮੇਰੇ ਘਰ ਵਿੱਚ ਇੰਨੀ ਜਗ੍ਹਾ ਨਹੀਂ ਕਿ ਮੈਂ ਮੰਮੀ ਨੂੰ ਉੱਥੇ ਰੱਖ ਸਕਾਂ। ਉੱਥੇ ਤਾਂ ਮੇਰੀ ਸੱਸ ਵੀ ਹੈਗੀ ਆ, ਮੰਮੀ ਤੋਂ ਤਾਂ ਇਸ ਘਰ ਵਿੱਚ ਕੰਮ ਨਹੀਂ ਹੁੰਦਾ, ਫਿਰ ਉੱਥੇ ਕਿਵੇਂ ਕਰੂ? ਰਹੀ ਗੱਲ ਕੰਮ ਦੀ, ਇਹਨਾਂ ਤੋਂ ਤਾਂ ਘਰ ਦੇ ਕੰਮ ਨਹੀਂ ਹੁੰਦੇ, ਮੇਰੀ ਸੇਵਾ ਕਿੱਥੋਂ ਕਰ ਲੂ? ਮੇਰੇ ਘਰ ਤਾਂ ਨੌਕਰ ਚਾਕਰ ਵੀ ਨੇ। ਆਪਣੀ ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰਜੀਤ ਕੌਰ ਤਾਂ ਹੈਰਾਨ ਹੀ ਰਹਿ ਗਈ। ਉਸਨੇ ਸੁਮਨ ਨੂੰ ਕਿਹਾ ਕਿ ਸੁਮਨ, ਮੈਂ ਤੇਰੀ ਮਾਂ ਆਂ, ਤੈਨੂੰ ਆਪਣੀ ਮਾਂ 'ਤੇ ਇੰਨਾ ਵੀ ਯਕੀਨ ਨਹੀਂ? ਉਸਨੇ ਗੁੱਸੇ ਵਿੱਚ ਕਿਹਾ ਕਿ ਮੰਮੀ, ਜੇ ਤੁਸੀਂ ਇਸ ਤਰ੍ਹਾਂ ਦੇ ਡਰਾਮੇ ਮੇਰੇ ਸਹੁਰੇ ਘਰ ਵਿੱਚ ਜਾ ਕੇ ਕਰੋਗੇ ਤਾਂ ਮੇਰੀ ਸੱਸ ਨੇ ਤੁਹਾਡੇ ਨਾਲ-ਨਾਲ ਮੈਨੂੰ ਵੀ ਘਰੋਂ ਬਾਹਰ ਕੱਢ ਦੇਣਾ ਹੈ, ਕਿਉਂਕਿ ਤੁਸੀਂ ਸ਼ਾਂਤੀ ਨਾਲ ਰਹਿਣ ਵਾਲੇ ਨਹੀਂ। ਆਪਣੀ ਧੀ ਦੇ ਮੂੰਹੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਉਸਨੂੰ ਆਪਣੀ ਕੀਤੀ ਗਲਤੀ ਦਾ ਬਹੁਤ ਪਛਤਾਵਾ ਹੋ ਰਿਹਾ ਸੀ। ਸੁਮਨ ਨੇ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਬੁਲਾ ਲਿਆ ਤੇ ਥੋੜ੍ਹੇ ਹੀ ਟਾਈਮ ਬਾਅਦ ਉਸਦਾ ਘਰ ਵਾਲਾ ਉਸਨੂੰ ਲੈ ਕੇ ਆਪਣੇ ਘਰ ਵਾਪਿਸ ਚਲਾ ਗਿਆ। ਉਸਦੇ ਜਾਣ ਤੋਂ ਬਾਅਦ ਮਨਵੀਰ ਦੀ ਸੱਸ ਦਾ ਚਿਹਰਾ ਉਤਰਿਆ ਪਿਆ ਸੀ। ਉਹ ਨੀਵੀਂ ਪਾ ਕੇ ਮੰਜੇ 'ਤੇ ਬੈਠੀ ਜ਼ਮੀਨ ਵੱਲ ਦੇਖੀ ਜਾ ਰਹੀ ਸੀ। ਮਨਵੀਰ ਨੇ ਪੁੱਛਿਆ ਕਿ ਮੰਮੀ ਜੀ, ਤੁਹਾਡਾ ਚਿਹਰਾ ਉਦਾਸ ਕਿਉਂ ਆ? ਤਾਂ ਗੁਰਜੀਤ ਕੌਰ ਨੇ ਕਿਹਾ ਕਿ ਧੀਏ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਚੰਗਾ ਸਲੂਕ ਨਹੀਂ ਕੀਤਾ।
ਅੱਜ ਮੇਰੀ ਧੀ ਦੀ ਇਸ ਹਰਕਤ ਨੇ ਮੇਰੀਆਂ ਅੱਖਾਂ ਤੋਂ ਹਮੇਸ਼ਾ ਹਮੇਸ਼ਾ ਦੇ ਲਈ ਪਰਦਾ ਲਾਹ ਦਿੱਤਾ। ਮੇਰੀ ਧੀ ਤਾਂ ਮੈਨੂੰ ਆਪਣੇ ਘਰ ਲਿਜਾਣ ਲਈ ਵੀ ਰਾਜ਼ੀ ਨਹੀਂ। ਸ਼ਾਇਦ ਮੈਂ ਉਸਦੇ ਘਰ ਵਿੱਚ ਰੱਖਣ ਦੇ ਲਾਇਕ ਨਹੀਂ। ਪਰ ਤੂੰ ਇੰਨੇ ਸਾਲਾਂ ਤੋਂ ਮੈਨੂੰ ਬਰਦਾਸ਼ਤ ਕਰ ਰਹੀ ਐਂ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਵੀਂ। ਮਨਵੀਰ ਨੇ ਕਿਹਾ ਕਿ ਮੰਮੀ ਜੀ, ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਤੁਹਾਨੂੰ ਦੇਰ ਬਾਅਦ ਸਮਝ ਲੱਗੀ। ਤੁਸੀਂ ਮੇਰੇ ਨਾਲ ਜੋ ਕੁਝ ਵੀ ਕੀਤਾ, ਉਹ ਸਭ ਗੱਲਾਂ ਮੇਰੇ ਦਿਲ ਵਿੱਚ ਇਸ ਹੱਦ ਤੱਕ ਵੱਧ ਚੁੱਕੀਆਂ ਕਿ ਸ਼ਾਇਦ ਉਹਨਾਂ ਨੂੰ ਹੁਣ ਬਾਹਰ ਕੱਢਣਾ ਮੇਰੇ ਲਈ ਬਹੁਤ ਔਖਾ ਕੰਮ ਹੈ। ਇਹ ਕਹਿ ਕੇ ਮਨਵੀਰ ਆਪਣੇ ਕਮਰੇ ਵਿੱਚ ਚਲੀ ਗਈ। ਉਸਦੀ ਸੱਸ ਵੀ ਉਸਦੇ ਪਿੱਛੇ-ਪਿੱਛੇ ਉਸਦੇ ਕਮਰੇ ਵਿੱਚ ਚਲੀ ਗਈ ਤੇ ਮਨਵੀਰ ਨੂੰ ਕਹਿਣ ਲੱਗੀ, ਮੇਰੀ ਪੋਤੀ ਹਰਲੀਨ ਨੂੰ ਮੇਰੇ ਕੋਲ ਛੱਡ ਦੇ, ਅੱਜ ਮੈਂ ਉਸਨੂੰ ਆਪਣੀ ਛਾਤੀ ਨਾਲ ਲਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਮਨਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਅੱਜ ਉਸਦੀ ਸੱਸ ਆਪਣੀ ਪੋਤੀ ਦੇ ਪਿਆਰ ਲਈ ਤਰਸ ਰਹੀ ਸੀ। ਉਸਨੇ ਆਪਣੀ ਧੀ ਨੂੰ ਆਪਣੀ ਸੱਸ ਦੀ ਗੋਦੀ ਵਿੱਚ ਬਿਠਾ ਦਿੱਤਾ ਤੇ ਕਮਰੇ ਵਿੱਚ ਖੜ੍ਹ ਕੇ ਦੋਨਾਂ ਨੂੰ ਇਕੱਠੀਆਂ ਖੇਡਦੀਆਂ ਦੇਖਦੀ ਰਹੀ। ਅੱਜ ਉਹ ਬਹੁਤ ਖੁਸ਼ ਸੀ, ਕਿਉਂਕਿ ਹੁਣ ਸਭ ਕੁਝ ਠੀਕ ਹੋ ਗਿਆ ਸੀ। ਸਾਰਾ ਪਰਿਵਾਰ ਹਾਸੀ ਖੁਸ਼ੀ ਜੀਵਨ ਬਤੀਤ ਕਰਨ ਲੱਗਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।